ਉਹ ਸਾਲਿਓ ਮਰਨਾ ਤੁਸੀਂ, ਆ ਭੋਰਾ ਭੋਰਾ ਹੈਗਾ, ਜੰਮੇ ਹੈ ਨਹੀਂ, ਤੁਸੀਂ ਟੀਕੇ ਲਾ ਲੱਗ ਗਏ ਹੋ।
ਉਹ ਚੱਲ ਚੱਲ ਬਾਈ, ਆਪਣਾ ਤੂੰ ਕੰਮ ਕਰ, ਤੂੰ ਕੀ ਲੈਣਾ ਵਾ ਹੈ ਕਿਸੇ ਤੋਂ? ਚੱਲ ਚੱਲ।
ਸਾਲਾ ਕੰਨ ਤੇ ਮਰੂ ਤੇਰੇ ਮੈਂ, ਟੀਕੇ ਲਾ ਲਾ ਤੁਸੀਂ ਮਰੇ ਪਏ ਹੋ, ਅੰਦਰੋਂ ਖੋਖਲੇ ਹੋਏ ਪਏ ਹੋ। ਤੂੰ ਮੈਨੂੰ ਜਾਣ ਨੂੰ ਕਹਿੰਦਾ ਪਿਆ ਵਾ?
ਤੁਰ ਜਾ, ਤੁਰ ਜਾ, ਜਾਨੋਂ ਮਾਰ ਦਾਂਗੇ। ਤੈਨੂੰ ਪਤਾ ਸਾਡੇ ਪਿੱਛੇ ਕਿਹਦਾ ਹੱਥ ਆ? ਤੁਰ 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 ਜਾ, ਤੁਰ ਜਾ, ਜਾਨੋਂ ਮਾਰ ਦਾਂਗੇ।
ਕੀ ਬਣੂਗਾ ਦੁਨੀਆ ਦਾ ਯਾਰ, ਕਿੱਧਰ ਨੂੰ ਤੁਰ ਗਿਆ ਪੰਜਾਬ ਆਪਣਾ, ਕਿੰਨਾ ਦੇ ਘਰ ਪੱਟੇ ਗਏ।
ਸਾਲੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ, ਆਪਣੇ ਆਪ ਨੂੰ ਸਿਆਣਾ ਬਣਦੇ ਨੇ। ਉਹ ਤੂੰ ਪਾਸੇ ਹੋ।
ਉਹ ਹੈਲੋ ਮੈਡਮ, ਤੁਹਾਨੂੰ ਪਤਾ ਨਾ ਪਬਲਿਕ ਪਲੇਸ ਆ, ਤੁਸੀਂ ਕੂੜਾ ਸਿੱਟੀ ਜਾਂਦੇ ਹੋ।
ਤੇ ਪਬਲਿਕ ਪਲੇਸ ਹੈ, ਸੜਕ ਤੇਰੇ ਪਿਓ ਦੀ ਤਾਂ ਨਹੀਂ। ਫਿਰ ਕੀ ਹੋਇਆ, ਤੂੰ ਵੱਡਾ ਸਮਾਜ ਸੇਵੀ ਬਣ ਗਿਆ, ਮੈਨੂੰ ਦੱਸੇਗਾ?
ਟੁੱਟ ਜਾ ਸਾਲਿਆ, ਟੁੱਟ ਜਾ।
ਓਏ ਇਹ ਕੀ ਕਰੀ ਜਾਂਦਾ? ਤੈਨੂੰ ਤਾਂ ਪਬਲਿਕ ਪ੍ਰਾਪਰਟੀ ਹੈ, ਤੂੰ ਐਡੀ ਨੂੰ ਪੱਟੀ ਜਾਂਦਾ ਤੂੰ।
ਉਹ ਜਾ ਕੰਮ ਕਰ ਓਏ, ਤੈਨੂੰ ਕੀ ਲੈਣ ਦੇਣਾ, ਮੈਂ ਪੱਟ ਰਿਹਾ, ਜਾ ਪਰੇ ਹਟ।
ਇਹਦਾ ਮਤਲਬ ਤੂੰ ਚੋਰੀ ਕਰਦਾ ਪਿਆ ਵਾ ਤੂੰ।
ਚੋਰੀ ਕੀ, ਮੈਂ ਚੋਰ ਆ, ਤੈਨੂੰ ਪ੍ਰੋਬਲਮ ਆ ਕੋਈ? ਵੱਡਾ ਸਮਾਜ ਸੇਵੀ ਨਾ ਬਣ, ਜਾਂ ਆਪਣਾ ਕੰਮ ਕਰ, ਮੈਨੂੰ ਮੇਰਾ ਕੰਮ ਕਰਨ ਦੇ।
ਬਾਈ ਇਹ ਸਭ ਕੁਝ ਗਲਤ ਕਰ ਰਿਹਾ ਤੂੰ।
ਉਹ ਜਾ ਤੁਰ ਜਾ, ਤੁਰ ਜਾ, ਕਿਰਚ ਮਾਰ ਕੇ ਢਿੱਡ ਪਾੜ ਦੂੰ ਸਾਲੇ ਦਾ।
ਓਏ ਆਓ ਜੀ ਲਾਂਬਾ ਸਾਹਿਬ,
ਹੋਰ ਵੀਰੇ ਕਿਵੇਂ ਹੋ?
ਕੀ ਹਾਲ ਆ?
ਬਸ ਠੀਕ ਆ ਵੀਰੇ।
ਕੀ ਗੱਲ, ਲਟਕਿਆ ਜਿਹਾ ਲੱਗਦਾ?
ਉਹ ਯਾਰ ਬਾਈ ਦੁਨੀਆਦਾਰੀ ਜੀ ਨਹੀਂ ਦਿੰਦੀ ਬਾਈ।
ਦੁਨੀਆਦਾਰੀ? ਉਹ ਤੂੰ ਤਾਂ ਕਹਿੰਦਾ ਮੈਂ ਸਮਾਜ ਸੇਵੀ ਬਣਨਾ, ਤੇਰਾ ਤਾਂ ਹੌਸਲਾ ਹੀ ਟੁੱਟਿਆ ਲੱਗਦਾ।
ਉਹ ਕਿੱਥੇ ਬਾਈ, ਉਹ ਜਿਹਨੂੰ ਮੈਂ ਚੰਗੇ ਰਾਹ ਪਾਉਣ ਨੂੰ ਫਿਰਦਾ ਉਹੀ ਉਲਟਾ ਮੈਨੂੰ ਮਾਰਨ ਨੂੰ ਫਿਰਦਾ।
ਤਾਂ ਇਹ ਗੱਲ ਹੈ।
ਹੋਰ ਬਾਈ।
ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬਾਈ,
ਉਹ ਕਿਵੇਂ?
ਜ਼ਿੰਦਗੀ ਜੀਣ ਦੇ ਦੋ ਹੀ ਢੰਗ ਨੇ, ਜਾਂ ਤਾਂ ਬੰਦਾ ਚੁੱਪ ਵੱਟ ਲਵੇ ਜਾਂ ਐਕਸ਼ਨ ਲਵੇ। ਹੁਣ ਮੈਂ ਤੈਨੂੰ ਦੱਸਦਾ, ਕਮਲ ਦਾ ਫੁੱਲ ਕਿੱਥੇ ਉੱਗਦਾ? ਚਿੱਕੜ 'ਚ ਉੱਗਦਾ ਨਾ।
ਬਿਲਕੁਲ ਬਾਈ।
ਉਹਨੂੰ ਕੋਈ ਲੈਣਾ ਦੇਣਾ ਨਹੀਂ ਕਿੱਥੇ ਗੰਦ ਹੈ, ਕਿੱਥੇ ਕੁਛ ਹੋਰ ਹੈ, ਉਹ ਆਪਣਾ ਖਿਲਦਾ ਰਹਿੰਦਾ।
ਤੇ ਦੂਜਾ ਢੰਗ ਆ ਦਬੰਗ ਬਣ ਜਾਓ, ਸੋਸ਼ਲ ਮੀਡੀਆ ਦਾ ਸਹਾਰਾ ਲਓ। ਜਿੱਥੇ ਤੁਹਾਨੂੰ ਲੱਗਦਾ ਨਾ ਕੁਛ ਮਾੜਾ ਹੋ ਰਿਹਾ,
ਹਾਂਜੀ।
ਵਿਦ ਪ੍ਰੂਫ ਵੀਡੀਓ ਚੱਕ ਕੇ ਪਾ ਦਿਓ। ਅੱਜ ਕੱਲ੍ਹ ਨਾ ਕਿਸੇ ਨੂੰ ਸੁਧਾਰਨਾ ਬੜਾ ਸੌਖਾ ਹੈ, ਆਪ ਨਹੀਂ ਪੰਗਾ ਲੈਣਾ।
ਅੱਛਾ ਵੀਰੇ।
ਜਿਹਦਾ ਕੰਮ ਆ ਨਾ ਉਹਨੂੰ ਦੇਣਾ। ਜੇ ਮਿਊਂਸੀਪਲ ਦਾ ਕੰਮ ਹੈ ਤਾਂ ਮਿਊਂਸੀਪਲ ਨੂੰ ਦੇਣਾ, ਜੇ ਪੁਲਿਸ ਦਾ ਕੰਮ ਹੈ ਪੁਲਿਸ ਨੂੰ ਦੇਣਾ, ਜੇ ਨਸ਼ਾ ਛੁਡਾਊ ਕੇਂਦਰ ਦਾ ਕੰਮ ਹੈ ਤਾਂ ਨਸ਼ਾ ਛੁਡਾਊ ਕੇਂਦਰ ਨੂੰ ਦੇਣਾ। ਲੱਗ ਗਈ ਸਮਝ?
ਵਾਹ ਬਈ, ਆਹ ਆਈਡੀਆ ਤਾਂ ਮੇਰੇ ਦਿਮਾਗ 'ਚ ਆਇਆ ਨਹੀਂ ਕਦੇ।
ਉਹ ਤਾਂ ਹੀ ਤਾਂ ਤੇਰਾ ਵੱਡਾ ਭਾਈ ਆ, ਆਪਣੇ ਕੋਲ ਤਾਂ ਤਰੀਕੇ ਆ।
ਬਾਈ ਬਹੁਤ ਬਹੁਤ ਧੰਨਵਾਦ ਤੇਰਾ ਵੀਰੇ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵੀਰੇ ਜਿਹੜਾ ਤੂੰ ਮੈਨੂੰ ਆਹ ਰਾਹ ਪਾ ਰਿਹਾ।
ਹੁਣ ਤੂੰ ਕੀ ਕਰੇਂਗਾ ਤੈਨੂੰ ਪਤਾ ਹੀ ਆ ਫਿਰ।
ਬਾਈ ਠੀਕ ਆ, ਹੁਣ ਉਹੀ ਕੰਮ ਕਰੂੰਗਾ ਬਸ, ਤੁਹਾਨੂੰ ਹੁਣ ਕਰਕੇ ਦਿਖਾਊਂਗਾ ਜਿਹੜਾ ਮੈਂ ਕੰਮ ਕਰਨਾ।
ਜਾ ਫਿਰ, ਹੌਸਲਾ ਨਾ ਟੁੱਟਣ ਦੇ ਬਾਈ।
ਬਸ ਠੀਕ ਹੈ ਵੀਰੇ।
ਆ ਵੀ ਕੀ ਹਾਲ ਆ?
ਹਾਂਜੀ, ਠੀਕ ਹੋ?
ਚੱਲ ਖੜਾ ਹੋ।
ਹਾਂਜੀ, ਦੱਸੋ।
ਚੱਲ ਥਾਣੇ ਚੱਲ।
ਕਿਉਂ ਸਰ?
ਆ ਤੂੰ ਹੀ ਆ?
ਨਹੀਂ ਨਹੀਂ, ਮੈਂ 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 ਉਹ ਨਹੀਂ ਸਰ, ਮੈਂ ਸਰ ਗਲਤੀ ਹੋ ਗਈ ਸਰ।
ਚੱਲ ਕੋਈ ਨਹੀਂ, ਉਹ ਮਿਲਾਵਾਂਗੇ ਤੈਨੂੰ ਉੱਥੇ ਕੇ ਮਿਲਾਵਾਂਗੇ, ਆ ਜਾ। ਉਹ ਚੱਲ ਚੱਲ ਚੱਲ, ਕੋਈ ਗੱਲ ਨਹੀਂ।
ਉਹ ਸਰ ਜੀ ਕੋਈ ਹਲੋ ਗੱਲ।
ਬਸ ਬਸ ਬਸ, ਲੈ ਫੜਾ। ਚੱਲ ਖੜਾ ਹੋ, ਖੜਾ ਹੋ। ਚੱਲ ਚੱਲ ਤੂੰ ਆ ਕੀ ਕਰਦਾ ਸੀ? ਨਾਲੇ ਨਸ਼ੇ ਕਰਦੇ ਤੁਹਾਨੂੰ ਪੜਨ ਵਾਸਤੇ ਭੇਜਦੇ ਆ।
ਮੈਡਮ, ਮੈਂ ਮਿਊਨਸੀਪਲ ਕਾਰਪੋਰੇਸ਼ਨ ਤੋਂ ਆਇਆ। ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਤੁਸੀਂ ਕੂੜਾ ਸੁੱਟ ਰਹੇ ਹੋ ਅਤੇ ਤੁਸੀਂ ਮੁਹੱਲੇ 'ਚ ਗੰਦਗੀ ਫੈਲਾ ਰਹੇ ਹੋ। ਇਸ ਕਰਕੇ ਤੁਹਾਡਾ ਦਸ ਹਜ਼ਾਰ ਦਾ ਚਲਾਨ ਹੁੰਦਾ।
ਹੋਰ ਵੀਰੇ, ਆਪਾਂ ਨਾ ਮਸਲੇ ਸਾਰੇ ਹੱਲ ਕਰ ਦੇਣੇ ਆ ਪਿੰਡ ਵਾਲੇ, ਠੀਕ ਹੈ ਨਾ ਜੀ? ਉਹ ਲਾਂਬੇ ਕਿੱਦਾਂ, ਕਿੱਧਰ ਭੱਜਿਆ ਜਾ ਰਿਹਾ?
ਉਹ ਵਧੀਆ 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 ਵੀਰੇ। ਉਹ ਬਸ ਮੈਂ ਫਿਰ ਮਿਲਦਾ, ਅੱਜ ਟਾਈਮ ਨਹੀਂ ਹੈ ਕਿਸੇ ਟਾਈਮ ਚੁਕਾਉਣਾ ਅੱਜ ਮੈਂ ਕਿਸੇ ਦਾ। ਠੀਕ ਹੈ ਬਾਈ, ਮਿਲਦੇ ਆ ਮਿਲਦੇ ਆ ਫਿਰ ਮਿਲਦੇ ਆ।
ਹੁਣ ਨਹੀਂ ਟਰਦਾ ਮੈਨੂੰ ਲੱਗਦਾ ਹੈ।
ਜੇਕਰ ਸੋਸ਼ਲ ਮੀਡੀਆ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਸ਼ਾਇਦ ਆਪਣਾ ਸੁਧਾਰ ਹੋ ਸਕਦਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਆਪਣਾ ਚੱਕਿਆ ਹੋਇਆ ਇੱਕ ਕਦਮ ਕਿਸੇ ਦੀ ਜ਼ਿੰਦਗੀ ਬਚਾ ਸਕਦਾ।